ਇਹ ਆਪਾਂ ਨਾ ਹੁਣ ਸਵੇਰੇ ਸਾਰੇ ਆਪਾਂ ਸਫਾਈ ਕਰ ਲਈ ਸੀ। ਸਫਾਈ ਕਰਕੇ ਉਸ ਤੋਂ ਬਾਅਦ ਆਪਾਂ ਇਹ ਚਾਦਰਾਂ ਵਿਛਾ ਲਈਆਂ, ਇਹ ਵਾਲੀਆਂ ਨਵੀਂ ਚਾਦਰ ਵਿਛਾ ਲਈ ਤੇ ਉਧਰ ਆਪਾਂ ਸੋਫਿਆਂ ਤੇ ਵੀ ਵਿਛਾ ਲਈ। ਇੱਧਰ ਆਪਾਂ ਇੱਧਰ ਦੀਵਾਨ ਦੇ ਉੱਤੇ ਵੀ ਇਹ ਚਾਦਰ ਵਿਛਾ ਲਈ ਆਪਾਂ ਚੰਗੀ ਤਰ੍ਹਾਂ। ਤੇ ਇਹ ਵਾਲਾ ਆਪਾਂ ਇਹ ਕਰਕੇ ਸੋਫਿਆਂ ਤੇ ਆਪਾਂ ਇੱਧਰ ਰਾਤ ਹੀ ਵਿਛਾਤੇ ਸੀਗੇ ਵੀ ਆਪਣਾ ਅੱਧਾ ਕੰਮ ਇਹ ਰਾਤ ਹੀ ਆਪਾਂ ਖਤਮ ਕਰ ਲਿਆ ਸੀਗਾ। ਚਾਦਰਾਂ ਆਪਾਂ ਸਵੇਰੇ ਵਿਛਾਤੀਆਂ ਸੀ। ਇੱਧਰ ਵਾਲੇ ਜਿਹੜਾ ਇਹ ਵਾਲਾ ਸੋਫਾ, ਇਹਦੇ ਤੇ ਵੀ ਆਪਾਂ ਇਹ ਵਾਈਟ ਹੀ ਵਿਛਾਇਆ ਤੇ ਗੱਦੀਆਂ ਇਹ ਆਪਾਂ ਇੱਧਰ ਕਰ ਲਈਆਂ। ਤੇ ਹੁਣ ਆਪਾਂ ਨਾ ਇੱਧਰ ਵੀ ਇਹ ਸਾਰੇ ਆਪਾਂ ਰਾਤ ਨੂੰ ਲਾਤੇ, ਕੱਲ੍ਹ ਲਾਤੇ ਸੀ। ਆਪਾਂ ਖੀਰ ਧਰ ਲਈ ਤੇ ਆਪਣੀ ਇਹ ਖੀਰ ਗਈ ਬਣ। ਇਹਦੇ ਵਿੱਚ ਆਪਾਂ ਇੱਕ ਇਲਾਇਚੀ ਪਾਈ ਆ ਤੇ ਚੀਨੀ ਪਾ ਤੀ। ਇਹ ਆਪਾਂ ਕਾਜੂ ਪਾਏ ਆ, ਇਹਨਾਂ ਨੂੰ ਕੱਟ ਲਿਆ ਮੈਂ, ਤੇ ਇਹ ਦਾਖਾਂ ਇਹ ਹੁਣ ਆਪਾਂ ਇਹਦੇ ਵਿੱਚ ਨਾਲ ਪਾ ਲੈਂਦੇ ਹਾਂ। ਖੀਰ ਬਣ ਗਈ ਆਪਣੀ। ਤੇ ਇਹ ਨਾ ਆਪਾਂ ਇਹਦੇ ਵਿੱਚ ਆ ਕੇਸਰ ਦੇ ਧਾਗੇ ਪਾਏ ਸੀਗੇ, ਇਹਨੇ ਆਪਣਾ ਰੰਗ ਛੱਡਤਾ। ਪੰਦਰਾਂ ਵੀਹ ਮਿੰਟ ਪਹਿਲਾਂ ਨਾ ਜਾਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦਿਓ ਤੇ ਫਿਰ ਇਹ ਕਲਰ ਛੱਡ ਦਿੰਦਾ। ਤੇ ਇਹ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹਦੇ ਨਾਲ ਨਾ ਖੀਰ ਦਾ ਟੇਸਟ ਬਹੁਤ ਜ਼ਿਆਦਾ ਸਵਾਦ ਹੋ ਜਾਂਦਾ। ਤੇ ਆਪਾਂ ਇਹਦੇ ਵਿੱਚ ਨਾਰੀਅਲ ਨਹੀਂ ਕੱਟ ਕੇ ਪਾਇਆ ਕਿਉਂਕਿ ਫਿਰ ਬੱਚੇ ਘੱਟ ਖਾਂਦੇ ਆ, ਇਸ ਕਰਕੇ ਆਪਾਂ ਦਾਖਾਂ ਤੇ ਕਾਜੂ ਹੀ ਇਕੱਲੇ ਪਾਏ ਆ। ਆਪਣੀ ਖੀਰ ਬਣ ਗਈ ਇਹ ਤੇ ਹੁਣ ਆਪਾਂ ਨਾ ਬੰਦ ਕਰ ਦਿੰਨੇ ਆ। ਇੱਧਰ ਆਪਾਂ ਦੇਸੀ ਘਿਓ ਪਾ ਲਿਆ ਕਿਉਂਕਿ ਜਿਹੜਾ ਆਪਾਂ ਜਦੋਂ ਆਪਾਂ ਮਾਤਾ ਰਾਣੀ ਨੂੰ ਜਾਂ ਦੇਵੀ ਦੇਵਤਿਆਂ ਨੂੰ ਕੋਈ ਵੀ ਭੋਗ ਲਵਾਉਂਦੇ ਆ ਨਾ, ਤਾਂ ਉਹਦੇ ਵਿੱਚ ਸਰ੍ਹੋਂ ਦਾ ਤੇਲ ਨਹੀਂ ਪਾਉਂਦੇ ਹੁੰਦੇ ਗੇ। ਤੇ ਇਹਦੇ ਵਿੱਚ ਆਪਾਂ ਟਮਾਟਰ ਇੱਕ ਤੇ ਥੋੜ੍ਹਾ ਜਿਹਾ ਆਪਣਾ ਅਦਰਕ ਤੇ ਦੋ ਹਰੀਆਂ ਮਿਰਚਾਂ, ਬਸ ਇਹਦਾ ਹੀ ਤੜਕਾ ਲਾਵਾਂਗੇ, ਲਸਣ ਪਿਆਜ਼ ਨਹੀਂ ਪਾਉਂਦੇ। ਤੜਕਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਨਮਕ ਆ, ਹਲਦੀ ਆ ਤੇ ਲਾਲ ਮਿਰਚ ਪਾਊਡਰ ਆ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ। ਇਹਨੂੰ ਵੀ ਆਪਾਂ ਹਲਕਾ ਜਿਹਾ ਪਾਣੀ ਪਾ ਕੇ ਹਿਲਾ ਲਾਂਗੇ। ਫਿਰ ਨਾ ਜਦੋਂ ਆਪਾਂ ਉਹਦੇ ਵਿੱਚ ਪਾਉਂਦੇ ਤਾਂ ਮੱਚਦਾ ਨਹੀਂ ਹੈਗਾ ਮਸਾਲਾ।
ਚੰਗੀ ਤਰ੍ਹਾਂ ਭੁੱਜ ਗਏ ਮਸਾਲੇ, ਪੂਰੀ ਤਰ੍ਹਾਂ ਫੁੱਲ ਗਏ ਤੇ ਮਹਿਕ ਆਉਣ ਲੱਗ ਗਈ। ਹੁਣ ਆਪਾਂ ਨਾ ਇਹ ਆਲੂ ਆ ਜਿਹੜੇ, ਇਹਨਾਂ ਨੂੰ ਥੋੜ੍ਹਾ ਜਿਹਾ ਉਬਾਲ ਕੇ ਮੈਸ਼ ਕਰ ਲਿਆ ਹੱਥ ਨਾਲ ਨਾ, ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਹੱਥ ਨਾਲ ਨੱਪ ਜੇ ਲਓ ਤੇ ਫਿਰ ਇਹ ਮੈਸ਼ ਹੋ ਜਾਂਦਾ ਤੇ ਬਹੁਤ ਟੇਸਟੀ ਸਬਜ਼ੀ ਬਣਦੀ ਇਹ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ। ਜਿਹੜਾ ਕੋਈ ਟੁਕੜਾ ਵੱਡਾ ਰਹਿ ਜਾਂਦਾ ਉਹਨੂੰ ਕੱਟ ਲਓ। ਥੋੜ੍ਹਾ ਜਿਹਾ ਹੋਰ ਮੈਸ਼ ਕਰ ਲਓ ਇਹਦੇ ਨਾਲ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। ਇੱਧਰ ਆਪਣੀ ਸਬਜ਼ੀ ਬਣ ਗਈ ਬਿਲਕੁਲ, ਤੇ ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ ਆ। ਇੱਧਰ ਨਾ ਆਪਾਂ ਪੂਰੀਆਂ ਵਾਸਤੇ ਆਟਾ ਲੈ ਲਿਆ, ਜਿੰਨੀਆਂ ਕੁ ਆਪਾਂ ਨੂੰ ਚਾਹੀਦੀਆਂ ਸੀ ਬਣਾਉਣ ਨੂੰ। ਤੇ ਇਹਦੇ ਵਿੱਚ ਆਹ ਆਪਾਂ ਥੋੜ੍ਹਾ ਜਿਹਾ ਨਮਕ ਪਾ ਲਾਂਗੇ ਟੇਸਟ ਦੇ ਮੁਤਾਬਕ, ਤੇ ਇਹ ਆਪਾਂ ਅਜਵਾਇਣ ਪਾ ਦਿਆਂਗੇ। ਇਹਨੂੰ ਥੋੜ੍ਹਾ ਜਿਹਾ ਨਾ ਇਸ ਤਰ੍ਹਾਂ ਮਸਲ ਜਿਹੀ ਲਵਾਂਗੇ ਤੇ ਇਹਦੀ ਨਾ ਮਹਿਕ ਜ਼ਿਆਦਾ ਆਉਣ ਲੱਗ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਂਦੇ ਹਾਂ। ਆਪਾਂ ਮੈਦਾ ਨਹੀਂ ਲਿਆ ਗਾ, ਆਟਾ ਹੀ ਆ, ਆਟੇ ਦੀਆਂ ਹੀ ਬਣਾਵਾਂਗੇ ਪੂਰੀਆਂ। ਆਟੇ ਦੀਆਂ ਵੀ ਬਹੁਤ ਸੋਹਣੀਆਂ ਬਣ ਜਾਂਦੀਆਂ, ਕੋਈ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਮੈਦਾ ਹੀ ਖਾਣਾ। ਇਸੇ ਤਰ੍ਹਾਂ ਹੀ ਆਪਾਂ ਆਟਾ ਗੁੰਨ ਲੈਂਦੇ ਹਾਂ। ਆਪਾਂ ਆਟਾ ਗੁੰਨ ਲਿਆ ਤੇ ਇਹ ਆਪਾਂ ਨਵਾਂ ਪੌਣਾ ਉੱਪਰ ਦੇ ਦਿਆਂਗੇ, ਕਿਉਂਕਿ ਦੂਸਰਿਆਂ ਨੂੰ ਕਈ ਵਾਰੀ ਜੂਠੇ ਮਿੱਠੇ ਹੱਥ ਲੱਗੇ ਹੁੰਦੇ ਆ। ਇਹ ਬਿਲਕੁਲ ਮੈਂ ਤਾਂ ਵੈਸੇ ਤਾਂ ਧੋਤਾ ਹੋਇਆ, ਤੁਸੀਂ ਵਿਛਾ ਸਕਦੇ ਆ, ਪਰ ਚੱਲ ਆਪਣੇ ਕੋਲੇ ਨਵਾਂ ਪਿਆ ਸੀ, ਆਪਾਂ ਨਵਾਂ ਹੀ ਰੱਖ ਲਿਆ। ਇਹ ਨਾਲ ਇੱਕ ਪੌਣਾ ਹੋਰ ਰੱਖਤਾ। ਇੱਧਰ ਆਪਾਂ ਨਾ ਕੜਾਹੀ ਦੇ ਵਿੱਚ ਤੇਲ ਨਹੀਂ ਪਾਇਆ, ਘਿਓ ਪਾਇਆ। ਇਹ ਚਾਹੇ ਤੁਸੀਂ ਦੇਸੀ ਪਾ ਲਓ, ਚਾਹੇ ਡਾਲਡਾ ਪਾ ਲਓ, ਮੈਂ ਥੋੜ੍ਹਾ ਜਿਹਾ ਦੇਸੀ ਘਿਓ ਪਾਇਆ। ਤੇ ਆਪਾਂ ਇੰਨਾ ਕੁ ਪਾਵਾਂਗੇ, ਬਹੁਤ ਜ਼ਿਆਦਾ ਇਹਦੇ ਵਿੱਚ ਨਹੀਂ ਉਹ ਕਰਦੇ ਗੇ, ਬਹੁਤਾ ਨਹੀਂ ਪਾਉਂਦੇ, ਫਿਰ ਉਹ ਸੜ ਜੂਗਾ ਘਿਓ। ਤੇ ਇੰਨੇ ਦੇ ਵਿੱਚ ਹੀ ਆਪਣੀਆਂ ਇਹ ਬਣ ਜਾਣਗੀਆਂ ਪੂਰੀਆਂ। ਇੱਧਰ ਨਾ ਆਪਾਂ ਆਟੇ 'ਤੇ ਘਿਓ ਲਾ ਲਾਂਗੇ, ਥੋੜ੍ਹਾ ਜਿਹਾ ਨਾ ਕੂਲਾ ਜਿਹਾ ਹੋ ਜਾਊਗਾ ਤੇ ਪੂਰੀਆਂ ਬਣਾਉਣ ਦੇ ਵਿੱਚ ਵੀ ਨਾ ਦਿੱਕਤ ਨਹੀਂ ਆਉਣੀ ਹੈਗੀ।
ਪੇੜੇ ਨੂੰ ਆਪਾਂ ਨਾ ਚੰਗੀ ਤਰ੍ਹਾਂ ਕਰ ਲਾਂਗੇ। ਐਦਾਂ ਆਪਾਂ ਨਾ ਪੇੜੇ ਕਰਕੇ ਰੱਖ ਲਾਂਗੇ, ਇੱਕ ਸਾਰ ਬਣ ਜਾਣਗੀਆਂ ਫਿਰ, ਛੋਟੀਆਂ ਵੱਡੀਆਂ ਨਹੀਂ ਬਣਦੀਆਂ ਹੈਗੀਆਂ। ਇਹ ਮੈਂ ਪਹਿਲਾਂ ਪੇੜੇ ਕਰ ਲੈਂਦੀ ਆ। ਮੇਰਾ ਨਾ ਗਲਾ ਕੱਲ੍ਹ ਦਾ ਹੀ ਖਰਾਬ ਫੇਰ ਹੋ ਗਿਆ ਦੁਬਾਰਾ। ਘਿਓ ਲਾ ਲਿਆ ਆਪਾਂ ਇਹਨੂੰ। ਆਪਾਂ ਪੂਰੀਆਂ ਨਾ ਤਾਂ ਜ਼ਿਆਦਾ ਮੋਟੀਆਂ ਵੇਲ ਲੈਣ ਵੇਲਾਂਗੇ ਤੇ ਨਾ ਹੀ ਜ਼ਿਆਦਾ ਪਤਲੀਆਂ। ਇੱਕ ਇੱਕ ਪੂਰੀ ਕਰਕੇ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਪਾਈ ਜਾਣੀ। ਹੁਣ ਆਪਾਂ ਪਲਟਾਤੀ ਓਨੇ ਨੂੰ ਇਹ ਕਰ ਲੈਂਦੇ ਹਾਂ। ਲਓ ਜੀ, ਆਪਣੀ ਨਾ ਆਹ ਦੇਖੋ ਪੂਰੀ ਪੂਰੀ ਫੁੱਲੀ ਫੁੱਲੀ ਬਣੀ ਆ। ਆਪਾਂ ਆਟੇ ਦੀਆਂ ਹੀ ਬਣਾਈਆਂ ਇਹ ਪੂਰੀਆਂ। ਦੂਸਰੀ ਵੀ ਆਪਾਂ ਇੱਦਾਂ ਹੀ ਨਾਲ ਪਾ ਦਿੰਦੇ ਹਾਂ ਤੇ ਇਸੇ ਤਰ੍ਹਾਂ ਹੀ ਆਪਾਂ ਇੱਕ ਇੱਕ ਕਰਕੇ ਸਾਰੀਆਂ ਪੂਰੀਆਂ ਬਣਾ ਲਾਂਗੇ। ਇਹਨੂੰ ਥੋੜ੍ਹਾ ਜਿਹਾ ਨਾ ਵਿਚਕਾਰੋਂ ਐਂ ਦਬਾਈ ਚੱਲੋ ਤੇ ਪੂਰੀ ਤਰ੍ਹਾਂ ਫੁੱਲ ਜਾਂਦੀ ਹੈ ਇਹ। ਆਪਣਾ ਨਾ ਆਪਾਂ ਪੂਰੀਆਂ ਬਣਾ ਪੂਰੀਆਂ ਬਣਾ ਲਈਆਂ, ਖੀਰ ਬਣਾ ਲਈ ਤੇ ਆਲੂ ਦੀ ਸਬਜ਼ੀ ਬਣਾ ਲਈ ਤੇ ਮਾਤਾ ਲక్ష్ਮੀ ਨੂੰ ਆਪਾਂ ਭੋਗ ਲਵਾਉਣ ਚੱਲੇ ਆ ਤੇ ਨਾਲੇ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਜੀ ਨੂੰ। ਹੋਰ ਆਪਾਂ ਜਿਵੇਂ ਲੋਕ ਰੋਟੀ ਖਵਾਉਂਦੇ ਆ, ਕਹਿੰਦੇ ਨਾ ਪਿੱਤਰਾਂ ਨੂੰ ਅਸੀਂ ਰੋਟੀ ਖਵਾਉਂਦੇ ਆ, ਉਹ ਅਸੀਂ ਨਹੀਂ ਕਰਦੇ ਹੈਗੇ। ਸਿਰਫ ਅਸੀਂ ਇਹ ਦੀਵਾਲੀ ਵਾਲੇ ਦਿਨ ਦੇਵੀ ਦੇਵਤਿਆਂ ਨੂੰ ਹੀ ਭੋਗ ਲਵਾਉਂਦੇ ਆ। ਆਪਣਾ ਉੱਪਰ ਕਮਰਾ, ਮੈਂ ਉੱਪਰ ਜਾ ਕੇ ਤੇ।
ਪਹਿਲਾਂ ਲੋਕ ਘੜੂੰਜੀਆਂ ਜਗਾਉਂਦੇ ਹੁੰਦੇ ਸੀਗੇ ਮਾਤਾ ਲక్ష్ਮੀ ਕਰਕੇ। ਹਵਾ ਚੱਲੀ ਜਾਂਦੀ ਹੈ ਜੀ ਉੱਧਰਲੀ। ਇੱਧਰ ਨਾ ਆਪਾਂ ਮਾਤਾ ਲక్ష్ਮੀ ਤੇ ਗਣੇਸ਼ ਦੀ ਮੂਰਤੀ ਆ ਉੱਤੇ ਲੱਗੀ ਹੋਈ, ਤੇ ਇਹਨੂੰ ਘੜੂੰਜੀ ਕਹਿੰਦੇ ਆ। ਇਹ ਅਸੀਂ ਜਗਾਤੀ, ਮੈਂ ਵਿੱਚੋਂ ਚੱਕ ਦਿੰਨੇ ਆ। ਇਧਰ ਨਾ ਆਪਾਂ ਇੱਥੇ ਸਾਰੇ ਇੱਥੇ ਰੱਖਤੇ ਦੀਵੇ ਨੀਚੇ ਵਾਲੀ ਜਗ੍ਹਾ ਤੇ। ਥੋੜ੍ਹੇ ਹੀ ਜਗਾਏ ਆ, ਬਹੁਤ ਜ਼ਿਆਦਾ ਨਹੀਂ ਜਗਾਏ। ਰਾਤ ਨੂੰ ਨਾ ਕਮਰੇ ਦੀ ਜਦੋਂ ਆਪਾਂ ਲਾਈਟ ਜਗਾ ਕੇ ਇਸ ਤਰ੍ਹਾਂ ਦੀ ਲੁੱਕ ਸੀਗੀ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਬੈੱਡਰੂਮ। ਕੁੜੀਆਂ ਵਾਲੀ ਜਗ੍ਹਾ ਆ ਗਈ, ਇੱਥੇ ਲਾਈਟਿੰਗ ਕੀਤੀ ਸੀਗੀ। ਇਹ ਆਪਣੇ ਘਰ ਦੀ ਲੁੱਕ ਆ। ਇਸ ਤਰ੍ਹਾਂ ਆਪਣੇ ਉੱਪਰ ਦੀਵੇ ਜਗਾ ਤੇ ਤੇ ਉੱਪਰ ਵਾਲੀਆਂ ਲਾਈਟਾਂ ਛੱਡਤੀਆਂ।
ਮਾੜਾ ਜਿਹਾ ਮਾੜਾ ਹੋਰ ਕਰ ਲਿਆ।
ਇੱਧਰ ਕਰੋ ਮੂੰਹ ਇੱਧਰ। ਚੱਲ।
ਹਾਂ, ਹੁਣ ਹੈਪੀ ਦੀਵਾਲੀ, ਹੈਪੀ ਦੀਵਾਲੀ ਲੱਗ ਜਾ।
ਅੱਜ ਕਹਿੰਦੇ ਹੈਪੀ ਦੀਵਾਲੀ।